ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ, ਠੀਕ ਠਾਕ ਜੀ? ਤੇ ਆਪਾਂ ਡਏ ਅੱਜ ਸ਼ੀਸ਼ੇ ਦੀ ਫਿਟਿੰਗ ਕਰਨ, ਠੀਕ ਹੈ ਜੀ। ਤੇ ਆਪਣਾ ਬੌਬੀ ਡਿਆ ਵਾ ਇੱਥੋਂ ਗਰਿੱਲਾਂ ਸਾਫ਼ ਕਰਨ, ਠੀਕ ਹੈ ਜੀ। ਸਟੀਲ ਸਾਫ਼ ਕਰਕੇ, ਸਟੀਲ ਬਾਅਦ ਦੇ ਵਿੱਚ ਸਾਫ਼ ਨਹੀਂ ਨਾ ਹੋਣਾ ਜਦੋਂ ਸ਼ੀਸ਼ਾ ਟਫਨ ਪੈ ਗਿਆ, ਠੀਕ ਹੈ ਜੀ। ਤੇ ਇੱਧਰਲੀ ਸਾਈਡ ਆਪਾਂ ਦੋ ਪੀਸ ਪਾਤੇ ਆ, ਪਾਈ ਜਾਂਦਾ ਦਿਲੂ, ਸਾਫ਼ ਕਰਦੇ ਦਿਲੂ। ਤੇ ਇੱਧਰ ਬੌਬੀ ਵੀ ਡਿਆ ਵਾ ਸਟੀਲ ਸਾਫ਼ ਐ ਚੰਗੀ ਤਰ੍ਹਾਂ ਸਟੀਲ ਸਾਫ਼ ਸੂਫ ਕਰਕੇ ਤੇ ਫਿਰ ਹੀ ਆਪਾਂ ਪਾਵਾਂਗੇ ਨਾ, ਵੀ ਬਾਅਦ ਦੇ ਵਿੱਚ ਆਪਣੀ ਜਿਹੜਾ ਸਟੀਲ ਸਾਫ਼ ਨਹੀਂ ਹੋਣੀ, ਕਿਉਂਕਿ ਅਗਲੀ ਸਾਈਡ ਮੁੜ ਕੇ ਉਹਨੇ ਫਿਕਸ ਹੋ ਜਾਣਾ ਨਾ। ਤੇ ਹੁਣ ਆਪਾਂ ਨਾਲੋਂ ਨਾਲ ਹੀ ਉਹ ਲਈ ਆਉਂਦੇ ਆ ਸ਼ੀਸ਼ੇ, ਠੀਕ ਹੈ ਜੀ। ਇੱਧਰਲੀ ਸਾਈਡ ਤੁਹਾਨੂੰ ਮੈਂ ਪਰਲੀ ਸਾਈਡ ਵਿਖਾਉਂਦਾ ਵਾਂ, ਜਿੱਥੇ ਸ਼ੀਸ਼ੇ ਪੈਣ ਵਾਲੇ ਆ, ਠੀਕ ਹੈ ਜੀ। ਇਹ ਆਪਾਂ ਦੋ ਸ਼ੀਸ਼ੇ ਪਾਤੇ ਆ, ਠੀਕ ਹੈ ਜੀ। ਇੱਧਰਲੀ ਸਾਈਡ ਵੀ ਇਹ ਵੀ ਸ਼ੀਸ਼ਾ ਆਪਾਂ ਪਾਉਣਾ ਵਾ ਹਜੇ। ਤੇ ਉਧਰ ਪਰਲੀ ਸਾਈਡ ਜਿਹੜਾ ਸ਼ੀਸ਼ਾ ਵਾ ਵੱਡਾ, ਸਭ ਵੱਡਾ ਸੀ, ਹਾਂਜੀ, ਉਹ ਆਪਾਂ ਪਾਤਾ ਵਾ। ਤੇ ਇੱਧਰ ਸ਼ੰਕਰ ਬਾਈ ਵੀ ਡਿਆ ਵਾ ਟਾਇਲ ਦੀ ਕਟਿੰਗ ਕਰਨ। ਹੈਂ ਸ਼ੰਕਰ ਬਾਈ?
ਹਾਂਜੀ, ਹਾਂਜੀ।
ਸ਼ੰਕਰ ਬਾਈ ਵੀ ਕਟਿੰਗ ਕਰਨ ਡਿਆ ਤੇ ਆਹ ਆਪਾਂ ਸ਼ੀਸ਼ਾ ਵੱਡਾ ਪਾਤਾ ਪਹਿਲਾਂ। ਤੇ ਬਾਕੀ ਦੀ ਜਿਹੜੀ ਫਿਟਿੰਗ ਆਪਣੀ, ਉਹ ਸ਼ੀਸ਼ੇ ਦੂਜੇ ਛੋਟੇ ਸ਼ੀਸ਼ੇ ਹੈ ਨਾ, 5 mm ਦੇ ਸ਼ੀਸ਼ੇ, ਉਹ ਆਪਾਂ ਪਹਿਲਾਂ ਵੱਡੇ 12 mm ਦੇ ਪਾ ਕੇ ਤੇ ਬਾਅਦ ਦੇ ਵਿੱਚ ਆਪਾਂ ਪਾਵਾਂਗੇ 5 mm ਦੇ, ਠੀਕ ਹੈ ਜੀ। ਤੇ ਆਪਣੇ ਜਿਹੜੇ ਸ਼ੀਸ਼ੇ ਪਏ ਆ, ਆਹ ਸ਼ੀਸ਼ੇ ਪਏ ਆਪਣੇ, ਇਹ ਸਾਰਾ ਟਫਨ ਹੋ ਕੇ ਆਇਆ ਸ਼ੀਸ਼ਾ, ਠੀਕ ਹੈ ਜੀ। ਤੇ ਆਪਾਂ ਜਿਹੜਾ ਸ਼ੀਸ਼ਾ ਡਿਆ ਸੀ ਉਧਰੋਂ, ਬੌਬੀ ਡਿਆ ਸੀ ਸਾਫ਼ ਕਰਨ, ਤੇ ਹੁਣ ਆਪਾਂ ਲਿਆਣ ਕੇ ਰੱਖਤਾ ਵਾ ਸ਼ੀਸ਼ਾ, ਠੀਕ ਹੈ। ਸ਼ੀਸ਼ਾ ਭਾਰਾ ਬੜਾ ਹੁੰਦਾ ਵਾ ਤੇ ਇਸ ਕਰਕੇ ਵੀਡੀਓ ਨਹੀਂ ਬਣੀ। 12 mm ਦੇ ਸ਼ੀਸ਼ੇ ਡਏ ਇੱਥੇ ਪੈਣ। ਤੇ ਦਿਲੂ ਆਪਣਾ ਡਿਆ ਵਾ ਸਿਲੀਕੋਨ ਐ ਚੰਗੀ ਤਰ੍ਹਾਂ ਭਰਨ, ਵੀ ਪਾਣੀ ਨਾ ਇਹਦੇ ਵਿੱਚੋਂ ਦੀ ਜਾਵੇ ਕਿਤੇ, ਮਾਸਾ ਜਿੰਨਾ ਲੀਕ ਨਾ ਹੋਵੇ।
ਚਲੋ।
ਪਰਲੀ ਸਾਈਡ ਨਹੀਂ ਹੋਇਆ, ਇੱਧਰ ਦੀ ਹੋਈ ਭਾਈ।
ਉਹ ਗੱਦਾ ਰੱਖਿਆ ਸੀ ਥੱਲੇ।
ਹਾਂਜੀ।
ਆਵਾਂ ਮੈਂ ਭਾਜੀ?
ਸਾਂਭ ਲਓ, ਹਾਂ, ਸਾਂਭ ਲਓ ਨਾ ਇਹਨੂੰ।
ਕਰਦਾ। ਲਾ ਮੁੰਡਿਆ ਸਿਲੀਕੋਨ ਬਈ।
ਚੱਲ ਇੱਧਰ ਲਾ।
ਮੈਂ ਇੱਧਰ ਮਾਲ ਭਰਨਾ ਨਾ।
ਤੇ ਆਪਾਂ ਸਿਲੀਕੋਨ ਨਾਲ ਲਾ ਲਾ ਕੇ ਤੇ ਸੈੱਟ ਕਰੀ ਜਾਂਦੇ ਆ। ਇਹ ਕਿਚਨ ਵਾ, ਠੀਕ, ਕਿਚਨ ਦਾ ਪਾਇਆ ਆਪਾਂ ਸ਼ੀਸ਼ਾ ਜੀ। ਬਸ ਬੰਦ ਕਰ।
ਇੱਧਰ ਮਾਰ ਤੇ।
ਤੇ ਦਿੱਲੂ ਸੇਠ ਚਾਹ ਲੈ ਗਿਆ ਹੈਂ।
ਗੁੱਡ ਬਾਏ।
ਦਿੱਲੂ, ਕੀ ਲੈ ਗਿਆ?
ਉਸਤਾਦ ਜੀ ਚਾਹ। ਚਾय।
ਚਾਹ ਬੱਲੇ। ਆਪਾਂ ਡਏ ਸੀ ਸ਼ੀਸ਼ੇ ਪਾਉਣ, ਠੀਕ ਹੈ ਜੀ। ਤੇ ਆਪਣਾ ਨਾ ਥੋੜਾ ਕੁ ਪਲਾਈਵੁੱਡ ਆਉਣ ਵਾਲਾ ਸੀ, ਤੇ ਆਪਣੇ ਜਿਹੜੇ ਪਲਾਈਵੁੱਡ ਆ ਚੁੱਕਾ ਗੱਡੀ ਜੀ, ਠੀਕ ਹੈ ਜੀ। ਤੇ ਇਹ ਆਪਣੇ ਆਏ ਆ ਫਲੈਸ਼ ਡੋਰ, ਫਲੈਸ਼ ਡੋਰ ਤੇ ਆਪਣੇ ਪਲਾਈਵੁੱਡ। ਦਿਲ, ਹੈਲੋ ਦਿਲੂ, ਆਜੋ। ਨੇ ਫਲੈਸ਼ ਡੋਰ ਦਰਵਾਜ਼ੇ ਤੇ ਆਪਣਾ ਕਿਚਨ ਦਾ ਸਮਾਨ ਜਿਹੜਾ ਵਾ ਉਹ ਆ ਚੁੱਕਾ ਵਾ, ਠੀਕ ਹੈ ਜੀ। ਥੱਲੇ ਗੱਡੀ ਤੁਹਾਨੂੰ ਵਿਖਾਉਂਦੇ ਆ, ਗੱਡੀ ਲੋਡ ਹੋ ਕੇ ਆਈ ਆ, ਠੀਕ ਹੈ ਜੀ। ਇਹ ਆਪਣਾ ਕਿਚਨ ਦਾ ਸਮਾਨ ਵਾ, ਇਹਦੇ ਵਿੱਚ ਕਿਚਨ ਦਾ ਸਮਾਨ ਆਇਆ ਵਾ ਤੇ ਬਾਕੀ ਆਇਆ ਵਾ ਪਲਾਈਵੁੱਡ, ਪਲਾਈਵੁੱਡ ਤੇ ਆਹ ਆਪਣੇ ਆ ਫਲੈਸ਼ ਡੋਰ ਦਰਵਾਜ਼ੇ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਨੂੰ ਲਾਵਾਂਗੇ, ਠੀਕ ਹੈ ਜੀ। ਆਹ ਵੀਰ ਆਇਆ ਗੱਡੀ ਲੈ ਕੇ ਸਮਾਨ।
ਉਹ ਹੈਗੇ, ਰੱਬ ਤੁਹਾਡਾ ਭਲਾ ਕਰੇ।
ਆ ਗਏ ਆ।
ਆ ਗਏ ਆ।
ਤੇ ਗਾਇਸ, ਆਪਣੇ ਜਿਹੜੇ ਪਲਾਈਆਂ ਪਲੂਈਆਂ ਆਈਆਂ ਸੀ ਤੇ ਪਲਾਈਆਂ ਆਪਾਂ ਦਿੱਤੀਆਂ ਵਾ ਲਾਹ ਤੇ ਮੁੰਡੇ ਹੋਏ ਆ ਸਾਹੋ ਸਾਹੀ। ਹੈਂ ਭਾਬੀ?
ਰੋਟੀ ਖਾਣੀ ਆ?
ਭਾਬੀ, ਕਿੰਨਾ ਕੁ ਫਿਰ ਜ਼ੋਰ ਹੋਇਆ?
ਉਹ ਪਾਣੀ ਤੇ ਲਿਆ।
ਹੈਂ, ਤੇ ਹੁਣ ਤੁਹਾਨੂੰ ਉੱਪਰ ਵਿਖਾਉਂਦੇ ਆ ਕਿੰਨਾ ਮਾਲ ਲਾਇਆ ਵਾ। ਬੰਦੇ ਘਰਕ ਗਏ, ਸਾਹ ਚੜ ਗਿਆ ਵਾ। ਮਾਲ ਕਾਫੀ ਸੀ ਨਾ ਆਪਣਾ ਆਇਆ, ਠੀਕ ਹੈ ਜੀ। ਪਲਾਈਆਂ 12 mm ਦੀ ਪਲਾਈ, 19 mm ਦੀਆਂ ਪਲਾਈਆਂ, 35 mm ਦੇ ਬੋਰਡ। ਤੇ ਆਹ ਚੈੱਕ ਕਰੋ ਤੁਸੀਂ, ਆਹ ਆਪਣਾ ਆਇਆ ਮਾਲ, ਠੀਕ ਹੈ ਜੀ। ਇਹ ਆਪਣਾ ਕਿਚਨ ਦਾ ਮਾਲ ਵਾ, ਇਹ ਕਿਚਨ ਦਾ ਮਾਲ ਵਾ ਤੇ ਆਪਣੇ ਫਲੱਸ਼ ਡੋਰ ਦਰਵਾਜ਼ੇ ਆ, ਠੀਕ ਹੈ ਜੀ। ਤੇ ਜੇ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਓਕੇ ਜੀ।